ਪਾਣੀ ਡੂੰਘੇ ਹੋਣ ਲੱਗ ਗਏ, ਡੈੱਡਲਾਈਨ ਮਿਲ ਗਈ ਪੰਜਾਬ ਨੂੰ ਵੀ ਪੰਜਾਬ ਦੇ ਕੋਲੇ ਧਰਤੀ ਹੇਠਾਂ ਵੱਧ ਤੋਂ ਵੱਧ 15 ਸਾਲ ਦਾ ਪਾਣੀ ਬਚਿਆ। ਇਸ ਤੋਂ ਇਲਾਵਾ ਜਿਹੜਾ ਮਾੜਾ ਮੋਟਾ ਬਚਿਆ ਸਾਡੇ ਕੋਲੇ ਪਾਣੀ ਹੈ, ਚਾਹੇ ਉਹ ਧਰਤੀ ਹੇਠਲਾ, ਚਾਹੇ ਉਹ ਦਰਿਆਵਾਂ ਦਾ ਪਾਣੀ ਆ, ਉਹ ਜ਼ਹਿਰੀਲਾ ਬਣਾਤਾ। ਸਾਡੇ 'ਚ ਧੌਣ 'ਚ ਕਿੱਲੇ ਇੰਨੇ ਵੱਡੇ ਹੋ ਗਏ ਕਿ ਅਸੀਂ ਸਾਂਝੇ ਕੰਮਾਂ ਲਈ ਵੀ ਉੱਠ ਕੇ ਆਉਣ ਨੂੰ ਤਿਆਰ ਨਹੀਂ। ਇੱਕ ਪਿੰਡ ਦੇ ਵਿੱਚ 40-40 ਬੱਚੇ ਮੰਦਬੁੱਧੀ ਅਪਾਹਜ ਜਵਾਕ ਪੈਦਾ ਹੋਏ ਆ। ਜਿਉਂਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਹੈ। ਆ ਕਪੂਰਥਲੋਂ ਇੱਕ ਪਰਿਵਾਰ ਆਇਆ ਮੇਰੇ ਕੋਲੇ, 27 ਕਰੋੜ ਦਾ ਟੀਕਾ ਲੱਗਣਾ ਬੱਚੇ ਨੂੰ। ਮੈਂ ਕਿਹਾ ਬਿਮਾਰੀ ਕੀ ਹੈ? ਕਹਿੰਦੇ ਪੀਜੀਆਈ 'ਚ ਰਿਪੋਰਟਾਂ ਕਰਾਈਆਂ ਨੇ, ਟੈਸਟ ਕਰਾਏ ਆ, ਪਾਣੀ ਨਾਲ ਬਿਮਾਰੀ ਹੋਈ ਹੈ। ਪਰ ਆਪਾਂ ਅੱਜ ਵੀ ਉਹੀ ਸਿਆਸਤਾਂ, ਉਹੀ ਧੜੇਬਾਜ਼ੀਆਂ, ਇਹ ਫਲਾਨੇ ਪਾਰਟੀ ਵਾਲੇ ਨੇ ਕਰਤਾ, ਇਹ ਫਲਾਨੀ ਪਾਰਟੀ ਨੇ ਕਰਤਾ। ਕੀ ਦੇਣਗੀਆਂ ਪਾਰਟੀਆਂ? ਕੀ ਦੇਤਾ? ਆ ਜ਼ਹਿਰਾਂ ਦੇਤੀਆਂ ਤੁਹਾਨੂੰ ਪਾਣੀ 'ਚ। ਤੇ ਆ ਜਿਹੜਾ ਤੁਸੀਂ ਬੜੇ ਚਾਵਾਂ ਨਾਲ ਚੁਣਿਆ ਸੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ, ਚੁੱਪ ਚਪੀਤੇ ਉਹ ਵਿਧਾਨ ਸਭਾ ਦੇ ਵਿੱਚ ਉਹ ਬਿੱਲ ਪਾਸ ਕਰਤਾ ਵੀ ਹੁਣ ਕਿਸੇ ਵੀ ਬੰਦੇ ਨੂੰ, ਜਿਹੜਾ ਬੰਦਾ ਪਾਣੀ 'ਚ ਕੋਈ ਕੈਮੀਕਲ ਪਾਉਂਦਾ, ਕੋਈ ਜ਼ਹਿਰ ਪਾਉਂਦਾ, ਉਹਨੂੰ ਕੋਈ ਸਜ਼ਾ ਨਹੀਂ। ਜਿਹੜੇ ਡਾਈਂਗ ਇੰਡਸਟਰੀ ਦੇ ਮਾਲਕ ਲੁਧਿਆਣੇ ਦੇ, ਹਜ਼ਾਰਾਂ ਫੈਕਟਰੀਆਂ ਲੱਗੀਆਂ ਹੋਈਆਂ ਨੇ ਇਕੱਲੇ ਲੁਧਿਆਣੇ 'ਚ, ਉਹ ਸਾਰਾ ਜ਼ਹਿਰ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾ ਰਹੇ ਆ ਤੇ ਲੋਕਾਂ ਨੂੰ ਮੌਤ ਵੰਡ ਰਹੇ ਆ। ਚਲੋ ਇਹਦਾ ਪੀ ਲਓਗੇ, ਪਸ਼ੂਆਂ ਨੂੰ ਵੀ ਇਹ ਪਿਆ ਲਓਗੇ, ਫਸਲਾਂ ਨੂੰ ਵੀ ਇਹ ਲਾ ਲਓਗੇ, ਧਰਤੀ ਨੂੰ ਕੈਂਸਰ ਹੋ ਗਿਆ। ਹੱਥ ਖੜੇ ਕਰਕੇ ਦੱਸ ਦਿਓ, ਪਾਣੀ ਵਾਕਈ ਮਾੜਾ ਹੈ? ਫਿਰ ਉੱਠੇ ਲੁਧਿਆਣੇ ਕਿੰਨੇ ਕੁ ਆਏ ਸੀਗੇ 3 ਤਰੀਕ ਨੂੰ? 4, 5, 3, ਤਿੰਨ ਕੁ ਜਣੇ ਆਏ ਸੀ। ਆਹੀ ਤਾਂ ਬਿਮਾਰੀ ਹੈ। ਜਿੱਦੇ ਆਪਦੇ ਘਰੇ ਅੱਗ ਲੱਗਦੀ ਹੈ, ਉਦੋਂ ਹੀ ਉੱਠਦੇ ਹੋ ਵੀ ਸੇਕ ਲੱਗਿਆ ਪੁੜਿਆਂ ਨੂੰ, ਹੁਣ ਉੱਠ ਗਏ। ਅਸੀਂ ਕਿਉਂ ਜੈਸਲਮੇਰ ਗਏ, ਕਿਉਂ ਬੀਕਾਨੇਰ, ਕਿਉਂ ਗੰਗਾਨਗਰ ਗਏ ਸੀ? ਅਸੀਂ ਕਿਹੜਾ ਰਾਜਸਥਾਨ ਚੋਣਾਂ ਲੜਨੀਆਂ ਨੇ ਜਾ ਕੇ? ਅਸੀਂ ਲੋਕਾਂ ਦੇ ਜਵਾਕ ਬਿਲਕਦੇ ਮਰਦੇ ਦੇਖਦੇ ਹਾਂ ਹੱਥਾਂ ਦੇ ਵਿੱਚ। ਜਿੱਥੋਂ ਇੰਡਸਟਰੀ ਦਾ ਪਾਣੀ ਬਾਅਦ ਚ ਪੈਂਦਾ, ਸ਼ਹਿਰ ਦਾ ਪਾਣੀ ਬਾਅਦ ਚ ਪੈਂਦਾ, ਪਿੱਛੇ ਜਾ ਕੇ ਕੁਰਸੀ ਡਾਹ ਕੇ ਬਹਿ ਗਿਆ। ਸਾਫ਼ ਕਰਤਾ ਜੀ, ਕਹਿੰਦਾ ਬੁੱਢਾ ਦਰਿਆ, ਖੂਹ ਜੇ ਪੱਟ ਲਏ ਚਾਰ ਕੁ। ਕਾਰਨ ਕੀ? ਡਰਾਮਾ। ਕਿੰਨੇ ਕੁ ਬੰਦੇ ਉੱਠੇ ਜਿੱਦੇ ਡੱਲੇਵਾਲ ਨੂੰ ਚੱਕਿਆ, ਮੋਰਚਾ ਖੰਡਾਇਆ ਸਰਕਾਰ ਨੇ? ਕਿੰਨੇ ਕੁ ਬੰਦਾ ਪੰਜਾਬ ਉੱਠਿਆ? ਜਦੋਂ ਲੜਨ ਵਾਲਾ ਬੰਦਾ ਮਰ ਜਾਂਦਾ ਹੈ ਜਾਂ ਲੜਨ ਵਾਲਾ ਬੰਦਾ ਜੇਲ੍ਹ ਤਾੜ ਦਿੱਤਾ ਜਾਂਦਾ ਹੈ, ਫਿਰ ਲੋਕ ਕਹਿੰਦੇ ਬੰਦਾ ਬਹੁਤ ਚੰਗਾ ਸੀ। ਮੈਂ ਤਾਂ ਭਰਾਵੋ 2012-13 ਚ ਬੋਲਤਾ ਸੀਗਾ ਕਿ ਤੁਹਾਡਾ ਪਾਣੀ ਮੁੱਕ ਜੂ, ਪੰਜਾਬੀਓ ਸਾਂਭ ਲਓ। ਲੋਕ ਨਹੀਂ ਸੰਭਲੇ, ਮਖੌਲ ਮੰਨਦੇ ਰਹੇ। ਹੁਣ ਜਦੋਂ ਹਰ ਸਾਲ ਮੋਟਰਾਂ ਦੇ ਵਿੱਚ ਟੋਟੇ ਪੈਣ ਲੱਗ ਗਏ, ਪਾਣੀ ਡੂੰਘੇ ਹੋਣ ਲੱਗ ਗਏ, ਡੈੱਡਲਾਈਨ ਮਿਲ ਗਈ ਪੰਜਾਬ ਨੂੰ ਵੀ ਪੰਜਾਬ ਦੇ ਕੋਲੇ ਧਰਤੀ ਹੇਠਾਂ ਵੱਧ ਤੋਂ ਵੱਧ 15 ਸਾਲ ਦਾ ਪਾਣੀ ਬਚਿਆ। ਹਰ ਸਾਲ ਪਾਣੀ ਦਾ ਪੱਧਰ 5, 7, 10 ਫੁੱਟ ਥੱਲੇ ਜਾ ਰਿਹਾ। ਤੇ ਇਸ ਤੋਂ ਇਲਾਵਾ ਜਿਹੜਾ ਮਾੜਾ ਮੋਟਾ ਬਚਿਆ ਸਾਡੇ ਕੋਲੇ ਪਾਣੀ ਹੈ, ਚਾਹੇ ਉਹ ਧਰਤੀ ਹੇਠਲਾ, ਚਾਹੇ ਉਹ ਦਰਿਆਵਾਂ ਦਾ ਪਾਣੀ ਆ, ਉਹ ਜ਼ਹਿਰੀਲਾ ਬਣਾਤਾ। ਪਰ ਆਪਣਾ ਹਾਲਾਤ ਇਹ ਹੋਏ ਖੜੇ, ਆਪਣੀ ਬਦਕਿਸਮਤੀ ਇਹ ਹੈ ਕਿ ਆਪਾਂ ਹਰ ਗੱਲ ਨੂੰ ਸਿਆਸਤ 'ਚ ਲੈ ਲੈਂਦੇ ਆ, ਧੜੇਬਾਜ਼ੀਆਂ 'ਚ ਪਾ ਦਿੰਦੇ ਆ। ਤੁਹਾਡੇ ਪਿੰਡਾਂ 'ਚ, ਜਰਗ ਪਿੰਡ 'ਚ ਆਏ ਆ, ਤੇ ਜਰਗ ਪਿੰਡ ਦੀਆਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਤਸਵੀਰਾਂ, ਵੀਡੀਓ ਵਾਇਰਲ ਹੋਈਆਂ ਕਿ ਸਾਰੇ ਪਿੰਡ ਨੂੰ ਕਾਲਾ ਪੀਲੀਆ ਜੀ, ਕੈਂਸਰ ਆ ਜੀ, ਸਾਡੇ ਸਾਰੇ ਪਿੰਡ ਦਾ ਪਾਣੀ ਮਾੜਾ ਹੈ। ਪਰ ਦੁੱਖ ਦੀ ਗੱਲ ਅੱਜ ਇਹ ਆ ਵੀ ਅੱਜ ਪਿੰਡ ਕਾਫੀ ਵੱਡਾ ਲੱਗਦਾ ਮੈਨੂੰ ਤੇ ਬੰਦੇ ਗਿਣਤੀ ਦੇ ਆ, ਪੂਰਾ ਪਿੰਡ ਨਹੀਂ ਉੱਠ ਕੇ ਆਇਆ।
ਮਸ਼ਹੂਰ ਵੀ ਬੰਦੇ ਉਰੇ ਦੇ।
ਹੈ ਜੀ?
ਮਸ਼ਹੂਰ ਵੀ ਇੱਥੇ ਦੇ ਬੰਦੇ।
ਹਾਂ, ਕਾਫੀ। ਮੈਂ ਉਹੀ ਗੱਲ ਕਰਦਾ ਨਾ ਵੀ ਹਰ ਬੰਦਾ ਪਾਣੀ ਪੀਂਦਾ, ਪਾਣੀ ਆ ਤਾਂ ਜੀਵਨ ਆ, ਪਾਣੀ ਆ ਤਾਂ ਜ਼ਿੰਦਗੀ ਆ। ਪਰ ਫੇਰ ਵੀ ਉਹਦੇ ਬਾਵਜੂਦ ਵੀ ਧੜੇਬਾਜ਼ੀਆਂ, ਸਿਆਸਤਾਂ, ਪਾਰਟੀਆਂ ਬਾਜ਼ੀਆਂ ਸਾਡੇ 'ਚ ਧੌਣ 'ਚ ਕਿੱਲੇ ਇੰਨੇ ਵੱਡੇ ਹੋ ਗਏ ਕਿ ਅਸੀਂ ਸਾਂਝੇ ਕੰਮਾਂ ਲਈ ਵੀ ਉੱਠ ਕੇ ਆਉਣ ਨੂੰ ਤਿਆਰ ਨਹੀਂ, ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ। ਨਹੀਂ ਯਾਰ, ਫਲਾਨੇ ਬੰਦੇ ਨੇ ਬੁਲਾਇਆ। ਕੱਲ੍ਹ ਇੱਕ ਮੈਨੂੰ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਸਾਡੇ ਪਿੰਡ ਜਾਣਾ ਤੁਸੀਂ? ਮੈਂ ਕਿਹਾ ਭਾਈ ਆਉਣਾ ਹਾਂ। ਕਹਿੰਦਾ ਬਾਈ ਸਾਡੇ ਪਿੰਡ ਧੜੇਬਾਜ਼ੀ ਹੈ। ਮੈਂ ਕਿਹਾ ਰੱਖੋ, ਸਾਨੂੰ ਕੀ ਆ, ਧੜੇਬਾਜ਼ੀ ਤੁਹਾਡੀ ਆ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਅਸੀਂ ਪਾਣੀ ਲਈ ਆਏ ਆ, ਅਸੀਂ ਪਾਣੀ ਤੇ ਬੋਲਣਾ। ਤੇ ਲਗਾਤਾਰ ਅਸੀਂ 3 ਤਰੀਕ ਨੂੰ, 3 ਦਸੰਬਰ ਨੂੰ ਲੁਧਿਆਣੇ ਵੀ ਇਕੱਠ ਰੱਖਿਆ। ਉਦੋਂ ਪਹਿਲਾਂ ਅਸੀਂ ਜੈਸਲਮੇਰ ਤੱਕ ਗਏ ਆ, ਗੰਗਾ ਨਗਰ, ਬੀਕਾਨੇਰ, ਸਾਰਾ ਦੱਖਣੀ ਮਾਲਵਾ, ਲੁਧਿਆਣੇ ਤੋਂ ਲੈ ਕੇ ਅਬੋਹਰ, ਫਾਜ਼ਿਲਕਾ, ਮਲੋਟ ਤੱਕ। 80-80% ਲੋਕਾਂ ਨੂੰ ਪਿੰਡਾਂ 'ਚ ਕਾਲਾ ਪੀਲੀਆ ਤੇ ਕੈਂਸਰ ਹੈ। ਇੱਕ ਪਿੰਡ ਦੇ ਵਿੱਚ 40-40 ਬੱਚੇ ਮੰਦਬੁੱਧੀ, ਅਪਾਹਜ ਜਵਾਕ ਪੈਦਾ ਹੋਏ ਆ। ਜਿਉਂਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਹੈ। ਆ ਕਪੂਰਥਲੋਂ ਇੱਕ ਪਰਿਵਾਰ ਆਇਆ ਮੇਰੇ ਕੋਲੇ, 27 ਕਰੋੜ ਦਾ ਟੀਕਾ ਲੱਗਣਾ ਬੱਚੇ ਨੂੰ। ਕਹਿੰਦੇ ਬਾਈ ਵੀਡੀਓ ਪਾ ਦੇ, ਸਾਨੂੰ ਲੋੜ ਹੈ। ਮੈਂ ਕਿਹਾ ਬਾਈ 27 ਕਰੋੜ ਦੇਣਾ ਨਹੀਂ ਕਿਸੇ ਨੇ, ਇਹ ਪੈਸਾ ਬਹੁਤ ਹੈ। ਮੈਂ ਕਿਹਾ ਬਿਮਾਰੀ ਕੀ ਹੈ? ਕਹਿੰਦੇ ਪੀਜੀਆਈ 'ਚੋਂ ਰਿਪੋਰਟਾਂ ਕਰਾਈਆਂ ਨੇ, ਟੈਸਟ ਕਰਾਏ ਆ, ਪਾਣੀ ਨਾਲ ਬਿਮਾਰੀ ਹੋਈ ਹੈ। ਤੁਹਾਡੀਆਂ ਨਸਲਾਂ ਜੰਮਣੋਂ ਹਟ ਗਈਆਂ, ਜਵਾਕ ਪੈਦਾ ਹੋਣੋਂ ਹਟ ਗਏ। ਆਪਾਂ ਸੈਂਟਰਾਂ ਦੇ ਵਿੱਚ, ਆਈਵੀਐਫ ਸੈਂਟਰਾਂ ਦੇ ਵਿੱਚ ਟੀਕਿਆਂ ਨਾਲ ਜਵਾਕ ਲੈਣ ਲੱਗ ਗਏ। ਪਰ ਆਪਾਂ ਅੱਜ ਵੀ ਉਹੀ ਸਿਆਸਤਾਂ, ਉਹੀ ਧੜੇਬਾਜ਼ੀਆਂ, ਇਹ ਫਲਾਨੇ ਪਾਰਟੀ ਵਾਲੇ ਨੇ ਕਰਤਾ, ਇਹ ਫਲਾਨੀ ਪਾਰਟੀ ਨੇ ਕਰਤਾ। ਕੀ ਦੇਣਗੀਆਂ ਪਾਰਟੀਆਂ? ਕੀ ਦੇਤਾ? ਆ ਜ਼ਹਿਰਾਂ ਦੇਤੀਆਂ ਤੁਹਾਨੂੰ ਪਾਣੀ 'ਚ। ਆ ਸੈਂਟਰ ਸਰਕਾਰ ਨੇ ਜਿਹੜਾ ਪਹਿਲਾਂ ਕਾਨੂੰਨ ਹੁੰਦਾ ਸੀ, ਪਾਣੀ ਦਾ ਐਕਟ ਸੀਗਾ ਵੀ ਜਿਹੜਾ ਬੰਦਾ ਪਾਣੀ 'ਚ ਕੋਈ ਕੈਮੀਕਲ ਪਾਉਂਦਾ, ਕੋਈ ਜ਼ਹਿਰ ਪਾਉਂਦਾ, ਉਹਨੂੰ 1 ਸਾਲ ਤੋਂ ਲੈ ਕੇ 6 ਸਾਲ ਦੀ ਸਜ਼ਾ ਸੀ, ਜੇਲ੍ਹ ਜਾਣਾ ਪੈਂਦਾ ਸੀ। ਸੋਧ ਕਰਤੀ। ਤੇ ਆ ਜਿਹੜਾ ਤੁਸੀਂ ਬੜੇ ਚਾਵਾਂ ਨਾਲ ਚੁਣਿਆ ਸੀ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ, ਆ ਵਿਧਾਨ ਸਭਾ ਸੈਸ਼ਨ ਹੋਇਆ, ਹੁਣ ਧਿਆਨ ਨਾਲ ਸੁਣ ਲਿਓ, ਕੋਈ ਬਹਿਸ ਨਹੀਂ ਕਰਾਈ ਉਹ ਬਿੱਲ ਤੇ, ਕਾਨੂੰਨ ਤੇ। ਚੁੱਪ ਚਪੀਤੇ ਉਹ ਵਿਧਾਨ ਸਭਾ ਦੇ ਵਿੱਚ ਉਹ ਬਿੱਲ ਪਾਸ ਕਰਤਾ, ਸੋਧ ਵਾਲਾ ਬਿੱਲ, ਵੀ ਹੁਣ ਕਿਸੇ ਵੀ ਬੰਦੇ ਨੂੰ, ਜਿਹੜਾ ਬੰਦਾ ਪਾਣੀ 'ਚ ਕੋਈ ਕੈਮੀਕਲ ਪਾਉਂਦਾ, ਕੋਈ ਜ਼ਹਿਰ ਪਾਉਂਦਾ, ਉਹਨੂੰ ਕੋਈ ਸਜ਼ਾ ਨਹੀਂ, ਕੋਈ ਜੇਲ੍ਹ ਨਹੀਂ, ਕੋਈ ਮੁਕੱਦਮਾ ਨਹੀਂ, ਸਿਰਫ 12 ਤੋਂ 15 ਲੱਖ ਰੁਪਇਆ ਜੁਰਮਾਨਾ ਹੋਇਆ ਕਰੂਗਾ।
ਕਿਹਦੇ ਲਈ ਕਰ ਰਹੇ ਆ ਇਹ? ਉਹ ਜਿਹੜੇ ਵੱਡੇ ਵੱਡੇ ਕਾਰਪੋਰੇਟ, ਵੱਡੇ ਵੱਡੇ ਕਾਰਖਾਨਿਆਂ ਦੇ ਮਾਲਕ, ਜਿਹੜੇ ਡਾਈਂਗ ਇੰਡਸਟਰੀ ਦੇ ਮਾਲਕ, ਲੁਧਿਆਣੇ ਦੇ ਹਜ਼ਾਰਾਂ ਫੈਕਟਰੀਆਂ ਲੱਗੀਆਂ ਹੋਈਆਂ ਨੇ ਇਕੱਲੇ ਲੁਧਿਆਣੇ 'ਚ, ਉਹ ਸਾਰਾ ਜ਼ਹਿਰ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾ ਰਹੇ ਆ ਤੇ ਲੋਕਾਂ ਨੂੰ ਮੌਤ ਵੰਡ ਰਹੇ ਆ। ਪਰ ਆਪਾਂ ਚੁੱਪ ਆ ਵੀ ਆਪਾਂ ਕੀ ਲੈਣਾ। ਦੱਸੋ ਜਰਗ ਪਿੰਡ ਵਾਲਿਓ, ਪਾਣੀ ਵਾਕਈ ਮਾੜਾ ਕਿ ਗਲਤ ਗੱਲ ਆ? ਤੁਹਾਡੇ ਪਿੰਡ ਦਾ ਪਾਣੀ ਚੰਗਾ ਹੈ? ਹੈਂ? ਬਾਕੀ ਪਿੰਡ ਵਾਲੇ ਕਿਉਂ ਨਹੀਂ ਆਏ? ਉਹ ਪਾਣੀ ਕਿੱਥੋਂ ਪੀਂਦੇ ਆ ਬਾਈ? ਹੈਂ? ਨਹੀਂ ਨਹੀਂ, ਬਾਕੀ ਪਾਣੀ ਆਹ ਪੀਂਦੇ ਹੋਣਗੇ, ਆਹ ਆਰਓ ਵਾਲਾ, ਇਹ ਚ ਹੁੰਦਾ ਹੀ ਨਹੀਂ ਕੁਛ। ਇਹ ਜਿੰਨੇ ਮਿਨਰਲ, ਜਿੰਨੇ ਤੱਤ ਚਾਹੀਦੇ ਆਰਓ ਕੱਢ ਲੈਂਦਾ। ਚਲੋ ਇਹਦਾ ਪੀ ਲਓਗੇ, ਪਸ਼ੂਆਂ ਨੂੰ ਵੀ ਇਹ ਪਿਆ ਲਓਗੇ, ਫਸਲਾਂ ਨੂੰ ਵੀ ਇਹ ਲਾ ਲਓਗੇ। ਧਰਤੀ ਨੂੰ ਕੈਂਸਰ ਹੋ ਗਿਆ। ਹੱਥ ਖੜੇ ਕਰਕੇ ਦੱਸ ਦਿਓ, ਪਾਣੀ ਵਾਕਈ ਮਾੜਾ ਹੈ? ਫਿਰ ਉੱਥੇ ਲੁਧਿਆਣੇ ਕਿੰਨੇ ਆਏ ਸੀਗੇ 3 ਤਰੀਕ ਨੂੰ? ਹੁਣ ਉਹ ਵੀ ਦੱਸੋ। 4, 5, 3, ਤਿੰਨ ਕੁ ਜਾਣੇ ਆਏ ਸੀ। ਆਹੀ ਤਾਂ ਬਿਮਾਰੀ ਹੈ, ਜਿੱਦੇ ਆਪਦੇ ਘਰੇ ਅੱਗ ਲੱਗਦੀ ਹੈ ਉਦੋਂ ਹੀ ਉੱਠਦੇ ਹੋ ਵੀ ਸੇਕ ਲੱਗਿਆ ਪੁੜਿਆਂ ਨੂੰ, ਹੁਣ ਉੱਠ ਗਏ। ਅਸੀਂ ਜਰਗ ਪਿੰਡ ਕੀ ਲੈਣਾ ਸਰਪੰਚ ਬਣਨਾ ਆ ਕੇ। ਆ ਬੈਠਾ ਮਤੋਜ, ਮਸ਼ਹੂਰ ਫਿਲਮਾਂ ਦਾ ਡਾਇਰੈਕਟਰ ਆ, ਸੁੱਚਾ ਸੂਰਮਾ ਫਿਲਮ ਬਣਾ ਕੇ ਜਿਹੜਾ ਹਵਾਏਂ ਫਿਲਮ ਉਦੋਂ ਬਣਾਈ 97 98 ਚ, ਚੰਡੀਗੜ੍ਹ ਤੋਂ ਆਇਆ ਚੱਲ ਕੇ। ਤੁਹਾਡੇ ਪਿੰਡ ਮੈਂਬਰੀ ਸਰਪੰਚ ਤਾਂ ਲੜਨੀ ਨਹੀਂ ਅਸੀਂ ਆ ਕੇ, ਮਗਰ ਮਗਰ ਫਿਰਦੇ ਆ ਬੰਦੇ ਦੇ ਫਿਲਮਾਂ ਵਾਲੇ ਵੀ। ਅਸੀਂ ਕਿਉਂ ਜੈਸਲਮੇਰ ਗਏ, ਕਿਉਂ ਬੀਕਾਨੇਰ, ਕਿਉਂ ਗੰਗਾਨਗਰ ਗਏ ਸੀ? ਅਸੀਂ ਕਿਹੜਾ ਰਾਜਸਥਾਨ ਚੋਣਾਂ ਲੜਨੀਆਂ ਨੇ ਜਾ ਕੇ? ਪਰ ਅੰਦਰ ਇੱਕ ਦਰਦ ਆ ਵੀ ਨਹੀਂ ਯਾਰ, ਮਨੁੱਖਤਾ ਮਰ ਰਹੀ ਆ। ਅਸੀਂ ਲੋਕਾਂ ਦੇ ਜਵਾਕ ਬਿਲਕਦੇ ਮਰਦੇ ਦੇਖਦੇ ਹਾਂ ਹੱਥਾਂ ਦੇ ਵਿੱਚ। ਝੱਲਿਆ ਨਹੀਂ ਗਿਆ ਮੈਥੋਂ ਉਹਦੇ ਜਵਾਕ, ਜਿਹਦੇ 6 ਸਾਲ ਦਾ ਬੱਚਾ, ਉਹ ਪਰਿਵਾਰ ਮਾਂ ਦੀ ਗੋਦੀ 'ਚ ਤੇ ਮੇਰੇ ਪਿਓ ਪੈਰੀਂ ਡਿੱਗ ਕੇ ਰੋਂਦਾ ਸੀ, ਕਹਿੰਦਾ ਬਾਈ ਮੇਰਾ ਜਵਾਕ ਬਚਾ ਲਓ। ਉਹ ਦਰਦ ਲਈ ਫਿਰਦਾ ਵੀ ਨਹੀਂ ਯਾਰ, ਸਾਡੇ ਜਵਾਕਾਂ ਦੇ ਹਾਲਾਤ ਵੀ ਇਹ ਹੋਣੇ ਆ। ਆ ਜ਼ਹਿਰਾਂ ਪੀ ਪੀ ਕੇ ਆਪਾਂ ਸੁੱਤੇ ਪਏ ਆ ਵੀ ਆਪਾਂ ਕੀ ਲੈਣਾ। ਇਕੱਠੇ ਹੋ ਜਾਓ, ਇੱਕ ਹੋ ਜਾਓ ਜੇ ਬਚਣਾ। ਕੁਝ ਨਹੀਂ ਰੱਖਿਆ ਪਾਰਟੀਆਂ 'ਚ, ਇਹ ਸਾਰੇ ਇੱਕੋ ਜਿਹੇ ਆ। ਆ ਸੀਚੇ ਵਾਲਾ ਉਹ 15 ਕਿਲੋਮੀਟਰ ਦੂਰ ਬਹਿ ਗਿਆ ਜਾ ਕੇ ਭੋਖੜੀ ਪਿੰਡ, ਲੁਧਿਆਣੇ ਤੋਂ ਪਿੱਛੇ ਬੈਠਾ, ਜਿੱਥੋਂ ਬੁੱਢਾ ਦਰਿਆ ਪਿੱਛੇ ਲੁਧਿਆਣੇ ਆ, ਜਿੱਥੋਂ ਗਾਹਾਂ ਭਾਖੜੀ ਪਰੇ ਨੂੰ ਪਿੱਛੇ ਨੂੰ, ਹਾਂ, ਜਿੱਥੋਂ ਇੰਡਸਟਰੀ ਦਾ ਪਾਣੀ ਬਾਅਦ ਚ ਪੈਂਦਾ, ਸ਼ਹਿਰ ਦਾ ਪਾਣੀ ਬਾਅਦ ਚ ਪੈਂਦਾ, ਪਿੱਛੇ ਜਾ ਕੇ ਕੁਰਸੀ ਡਾਹ ਕੇ ਬਹਿ ਗਿਆ।
ਭਾਖੜੇ ਵੱਲ ਨੂੰ, ਭਾਖੜੀ ਖੁਰਦ।
ਸਾਫ਼ ਕਰਤਾ ਜੀ, ਕਹਿੰਦਾ ਬੁੱਢਾ ਦਰਿਆ, ਖੂਹ ਜੇ ਪੱਟ ਲਏ ਚਾਰ ਕੁ।
ਕਾਰਨ ਕੀ? ਡਰਾਮਾ ਲੋਕਾਂ ਦੇ ਅੱਖਾਂ 'ਚ ਘੱਟਾ ਪਾਇਆ ਜਾ ਰਿਹਾ। ਅਸੀਂ ਪਰਸੋਂ ਚੌਥੇ ਗਏ ਸੀ ਬੁੱਢੇ ਦਰਿਆ ਤੇ, ਖੜ੍ਹ ਕੇ ਦਿਖਾਈ ਹੈ ਤਸਵੀਰ, ਉਹ ਸਾਰਾ ਕੈਮੀਕਲ ਖੜ੍ਹਿਆ ਨਹੀਂ ਜਾਂਦਾ ਬਾਈ, ਮੁਸ਼ਕ ਮਾਰਦਾ। ਲੁਧਿਆਣੇ ਦੀ ਚੋਣ ਜਿੱਤਣ ਖਾਤਰ ਆਹ ਸਾਰਾ ਡਰਾਮਾ ਕਰ ਰਹੀ ਹੈ ਸਰਕਾਰ ਯਾਰ। ਜ਼ਿੰਦਗੀਆਂ ਨਾਲ ਖੇਡ ਰਹੇ ਨੇ ਇਹ ਲੋਕ। ਪਰ ਆਪਾਂ ਵੀ ਭਰਾਵੋ ਇਹੋ ਜਿਹੇ ਹੋਏ ਖੜ੍ਹੇ ਆ, ਆਪਾਂ ਵੀ ਚੁੱਪ ਆ। ਹਰ ਬੰਦੇ ਦੀ ਸੋਚ ਬਣ ਗਈ, ਛੱਡ ਪਰੇ, ਮੈਂ ਕੀ ਲੈਣਾ, ਆਪਾਂ ਨੂੰ ਕੀ ਹੈ, ਕੋਈ ਬੋਲੀ ਦੀ ਗੱਲ ਹੈ, ਪਾਣੀ ਦੀ ਗੱਲ ਹੈ, ਧਰਤੀ ਦੀ ਗੱਲ ਹੈ। ਆ ਡੱਲੇਵਾਲ ਨੂੰ ਕਈ ਦਿਨ ਹੋ ਗਏ ਬਾਈ, 100 ਤੋਂ 125 ਦਿਨ ਹੋ ਗਿਆ ਬੈਠੇ ਨੂੰ। ਕਿੰਨੇ ਕੁ ਬੰਦੇ ਉੱਠੇ ਜਿੱਦੇ ਡੱਲੇਵਾਲ ਨੂੰ ਚੱਕਿਆ, ਮੋਰਚਾ ਖੰਡਾਇਆ ਸਰਕਾਰ ਨੇ? ਕਿੰਨੇ ਕੁ ਬੰਦਾ ਪੰਜਾਬ ਉੱਠਿਆ? ਸਭ ਘਰਾਂ 'ਚ ਹੀ ਵੜ ਗਏ। ਕਿਹਦੀ ਖਾਤਰ ਕੋਈ ਲੜ ਰਿਹਾ? ਜਦੋਂ ਲੜਨ ਵਾਲਾ ਬੰਦਾ ਮਰ ਜਾਂਦਾ ਜਾਂ ਲੜਨ ਵਾਲਾ ਬੰਦਾ ਜੇਲ੍ਹ ਤਾੜ ਦਿੱਤਾ ਜਾਂਦਾ, ਫਿਰ ਲੋਕ ਕਹਿੰਦੇ ਬੰਦਾ ਬਹੁਤ ਚੰਗਾ ਸੀ, ਮਗਰੋਂ ਸਿਫਤਾਂ ਕਰੀ ਜਾਂਦੇ ਆ। ਸੋ ਸਮਝੋ ਬਾਈ, ਹਾਲਾਤ ਬਹੁਤ ਚਿੰਤਾਜਨਕ, ਬਹੁਤ ਖਰਾਬ ਹਾਲਾਤ ਨੇ। ਜਾਂ ਮੈਨੂੰ ਜਾਂ ਅਮਿਤੋਜ ਨੂੰ, ਸਾਨੂੰ ਸਾਰਿਆਂ ਨੂੰ ਰਾਹ ਦੱਸ ਦਿਓ ਕੋਈ ਵੀ ਬਾਈ ਤੁਸੀਂ ਕਿਉਂ ਭੌਂਕਦੇ ਫਿਰਦੇ ਹੋ ਯਾਰ, ਕਿਉਂ ਅੱਡੀਆਂ ਗੱਡੀਆਂ ਘਸਾਉਂਦੇ ਫਿਰਦੇ ਹੋ? ਤੁਸੀਂ ਆਪਣੇ ਘਰੇ ਬਹਿ ਜਾਓ, ਜਾਂ ਘਰੇ ਬੈਠੇ ਬਚ ਜਾਂਗੇ। ਕੁੰਡਾ ਲਾ ਕੇ ਬਚਿਆ ਨਹੀਂ ਜਾਣਾ, ਦਰਵਾਜ਼ੇ ਭੇੜ ਕੇ ਬਚਿਆ ਨਹੀਂ ਜਾਣਾ। ਇਹ ਮੌਤ ਹਰ ਇੱਕ ਦੇ ਘਰੇ ਆਊਗੀ, ਤਾਂ ਕਹਿੰਦੇ ਉੱਠ ਕੇ ਲੜ ਲਓ। ਇਹ ਬਹੁਤ ਡੂੰਘੀਆਂ ਤੇ ਗਹਿਰੀਆਂ ਸਾਜ਼ਿਸ਼ਾਂ ਨੇ ਭਰਾਵੋ। ਜਿੰਨੀਆਂ ਸੈਂਟਰ ਦੀਆਂ ਨੀਤੀਆਂ ਨੇ, ਜੋ ਪੰਜਾਬ ਮਾਰੂ ਨੀਤੀਆਂ ਨੇ, ਲੋਕ ਮਾਰੂ ਨੀਤੀਆਂ ਨੇ, ਸਾਰੀਆਂ ਸਰਕਾਰ ਲਾਗੂ ਕਰ ਰਹੀ ਹੈ। ਚਾਹੇ ਉਹ ਸਿੱਖਿਆ ਨੀਤੀ ਹੋਵੇ, ਸਭ ਤੋਂ ਪਹਿਲਾਂ ਇਸ ਬੰਦੇ ਨੇ ਲਾਗੂ ਕੀਤੀ ਪੰਜਾਬ 'ਚ, ਸਾਡੀਆਂ ਯੂਨੀਵਰਸਿਟੀਆਂ, ਸਾਡੇ ਕਾਲਜਾਂ ਦੇ ਵਿੱਚ। ਆਹ ਪਾਣੀ ਵਾਲਾ ਕਾਨੂੰਨ ਇਹਨੇ ਬਣਾਤਾ, ਇੱਥੇ ਬਿੱਲ ਪਾਸ ਕਰਤਾ। ਜਿੰਨੀਆਂ ਖੇਤੀਬਾੜੀ ਦੀਆਂ ਨੀਤੀਆਂ ਨੇ, ਜਿੰਨੀਆਂ ਨੀਤੀਆਂ ਨੇ, ਸਭ ਇਹ ਲਾਗੂ ਕਰ ਰਿਹਾ ਬੰਦਾ, ਹੱਥ ਠੋਕਾ ਬਣ ਕੇ ਸੈਂਟਰ ਦਾ। ਆਪਣੇ ਲੋਕ ਹਲੇ ਵੀ ਇਸ ਉਲਝਣ ਚੋਂ ਨਿਕਲ ਨਹੀਂ ਰਹੇ। ਮੈਂ ਲੋਕ ਸਭਾ ਦੀ ਚੋਣ ਲੜੀ ਬਠਿੰਡਿਓਂ, ਮਾਨਸਾ ਜ਼ਿਲ੍ਹਾ ਵਿੱਚ ਹੀ ਪੈਂਦਾ, ਤੇ ਮੈਂ ਇੱਕ ਪਿੰਡ 'ਚ ਬੋਲਾਂ, ਬਹੁਤ ਵੱਡਾ ਇਕੱਠ, ਸੁਣੀ ਗਏ ਲੋਕ 2 ਘੰਟੇ ਮੇਰੀਆਂ ਗੱਲਾਂ ਨੂੰ ਐ ਧਿਆਨ ਨਾਲ ਸਾਹ ਰੋਕ ਕੇ। ਮੈਂ ਜਾਣ ਲੱਗਿਆ, ਇੱਕ ਬਾਪੂ ਮੈਨੂੰ ਕਹਿੰਦਾ, ਸ਼ੇਰਾ ਤੈਨੂੰ ਵੋਟਾਂ ਬੂਟਾਂ ਨਹੀਂ ਪੈਂਦੀਆਂ। ਮੈਂ ਜੀ ਕਾਰਨ ਕੀ ਹੈ? ਕਹਿੰਦਾ ਤੂੰ ਤਾਂ ਮੁਫਤਖੋਰੀ ਦੇ ਖਿਲਾਫ ਬੋਲੀ ਜਾਂਦਾ, ਸਾਡੀ ਤਾਂ ਬਿਜਲੀ ਮਾਫ ਹੋ ਗਈ, ਬਿੱਲ ਨਹੀਂ ਆਉਂਦਾ, ਮੌਜਾਂ ਲੱਗੀਆਂ। ਮੈਂ ਬਾਪੂ ਪਾਣੀ ਮੁੱਕ ਜੂਗਾ, ਤੁਹਾਡੀਆਂ ਨਸਲਾਂ ਮਰ ਜਾਣਗੀਆਂ, ਇਹ ਸੱਭਿਅਤਾ ਖਤਮ ਹੋ ਜੂ, ਧਰਤੀ ਉੱਜੜ ਜੂਗੀ। ਕਹਿੰਦਾ ਭੈਣ ਮਰਾ ਕੇ ਉਦੋਂ ਦੇਖਾਂਗੇ, ਅੱਜ ਨਜ਼ਾਰੇ ਲੈਂਦੇ ਆ। ਇੱਥੇ ਮੈਂ ਹੋਕਾ ਦਿੰਨਾ ਜਰਗ ਪਿੰਡ 'ਚ ਹੁਣ ਵੀ ਆ ਜਾਓ, ਮੁਫਤ ਵੰਡਣ ਆਇਆ, ਸਾਰਾ ਪਿੰਡ ਤੋਂ ਦੀ ਹੋਰ ਡਿੱਗੂਗਾ। ਗਾਹਾਂ ਮੈਂ ਕੱਢ ਕੇ ਚਾਹੇ ਝੋਲੇ 'ਚੋਂ ਜ਼ਹਿਰ ਫੜਾ ਦਿਆਂ ਵੀ ਲੈ ਲੈ ਜਾਓ ਆਹ, ਕਹਿਣਗੇ ਕੋਈ ਗੱਲ ਨਹੀਂ ਮੁਫਤ ਦੀ ਆ, ਦੇ ਦੇ, ਇਹ ਵੀ ਲੈ ਜਾਂਗੇ।
ਜਿੰਨੇ ਉੱਚੇ ਤੇ ਸੁੱਚੇ ਕਿਰਦਾਰ ਸੀ ਸਾਡੇ, ਅੱਜ ਸਭ ਤੋਂ ਥੱਲੇ ਆ ਚੁੱਕੇ ਆ। ਇੰਨਾ ਨਿਘਾਰ ਆ ਚੁੱਕਿਆ ਹਰ ਪੱਖ ਤੋਂ। ਆ ਜ਼ਮੀਨਾਂ ਦੀ ਗੱਲ ਮੈਂ ਕਰਦਾ ਹੁੰਦਾ ਵੀ ਨਾ ਵੇਚ ਕੇ ਭੱਜੋ, ਨਾ ਵੇਚ ਕੇ ਭੱਜੋ। ਤੁਹਾਡੇ ਪਿੰਡੋਂ ਹੀ ਬਹੁਤ ਗਏ ਹੋਣੇ ਆ ਵੇਚ ਕੇ। ਕਿਸੇ ਨੇ ਆ ਕੇ ਲਈ ਹੈ ਜ਼ਮੀਨ? ਬਾਹਰਲੇ ਕਿਸੇ ਨੇ ਆ ਕੇ ਲਈ ਹੈ? ਆਉਂਦਾ ਹੀ ਨਹੀਂ। ਆਉਣਗੇ ਤਾਂ ਬੁੜੇ ਜਿਹੇ ਹੋ ਗਏ, ਕੁੜੀ ਕਿਸੇ ਕਾਲੇ ਨਾਲ ਤੁਰ ਗਈ, ਮੁੰਡਾ ਗੋਰੀ ਨਾਲ ਵਿਆਹ ਕਰਾ ਕੇ ਤੁਰ ਗਿਆ, ਉਦੋਂ ਆਉਂਦੇ ਆ, ਉਦੋਂ ਪਹਿਲਾਂ ਨਹੀਂ ਆਉਂਦੇ ਇਹ। ਉਦੋਂ ਪੰਜਾਬ 'ਚ ਇੱਥੇ ਆਉਂਦਾ ਆ। ਬਹੁਤ ਰੋਂਦੇ ਆ ਉੱਥੇ ਮੇਰੇ ਕੋਲੇ ਆ ਕੇ ਪਿੰਡ, ਕੀ ਕਰਕੇ ਸ਼ੇਰਾ, ਬਹੁਤ ਦੁਖੀ ਆ, ਬਹੁਤ ਪੈਸਾ, ਜਵਾਕ ਹੈ ਨਹੀਂ ਘਰੇ। ਮੈਂ ਕਸੂਰ ਕਿਹਦਾ? ਜਿਉਂ ਲੱਗੇ ਕਮਲੇ ਹੋਏ ਡਾਲਰਾਂ ਪੌਂਡਾਂ ਮਗਰ ਜਾ ਕੇ ਕਮਾਈਆਂ ਕਰਨ, ਪੰਜਾਬ ਦੇਖੇ ਨਹੀਂ ਮੁੜ ਕੇ ਕਦੇ। ਯਾਰ ਜਿਹੜੀ ਧਰਤੀ ਖਾਤਰ ਸਾਡੇ ਗੁਰੂਆਂ ਨੇ ਪਰਿਵਾਰ ਕੁਰਬਾਨ ਕਰਤੇ, ਜੰਗਾਂ ਹੋਈਆਂ, ਯੁੱਧ ਲੜੇ ਗਏ, ਘੱਲੂਘਾਰੇ ਝੱਲੇ, ਸਿਰਾਂ ਦੇ ਮੁੱਲ ਪਵਾਏ, ਖੋਪੜੀਆਂ ਲਹਾ ਲਈਆਂ, ਆਰਿਆਂ ਦੇ ਚੀਰੇ ਗਏ, ਬੰਦ ਬੰਦ ਕਟਵਾ ਲਏ, ਜਵਾਕਾਂ ਦੇ ਟੋਟੇ ਕਰਕੇ ਸਾਡੀਆਂ ਮਾਵਾਂ ਨੇ ਝੋਲੀਆਂ 'ਚ ਪਵਾ ਲਏ, ਉਹ ਧਰਤੀ ਖਾਤਰ ਅਸੀਂ ਛੱਡ ਕੇ ਭੱਜ ਗਏ। ਆ ਖੜ ਜਾਓ, ਛਿੱਤਰ ਤੁਹਾਡੇ ਪੈਣ ਲੱਗ ਗਏ। ਆ ਪ੍ਰਵਾਸੀ ਤੁਹਾਡੇ ਜੋ ਹਾਲਾਤ ਕਰਦੇ ਆ, ਗਿਣਤੀ ਇਹਨਾਂ ਦੀ ਵਧਣੀ ਆ, ਆਪਣੀ ਘਟਣੀ ਆ। ਤੇ ਜਿਹਦੀ ਗਿਣਤੀ ਹੈ, ਜਿਹਦੀ ਵੋਟ ਜ਼ਿਆਦਾ, ਰਾਜ ਵੀ ਉਹਦਾ ਹੀ ਹੋਊਗਾ। ਤੁਹਾਡੇ ਐਮਐਲਏ, ਮੰਤਰੀ, ਮੁੱਖ ਮੰਤਰੀ ਸਾਹਿਬ ਇਹੀ ਬਣਨੇ ਆ। ਸਰਪੰਚ ਐਤਕੀ ਕਈ ਪਿੰਡਾਂ ਦੇ ਬਣ ਗਏ। ਅਸੀਂ ਕਿਸੇ ਦੇ ਕੋਈ ਨਫ਼ਰਤ ਨਹੀਂ ਕਰਦੇ, ਕੋਈ ਫਿਰਕਾ ਪ੍ਰਸਤੀ ਨਹੀਂ, ਕੋਈ ਵਿਰੋਧ ਨਹੀਂ। ਕੋਈ ਮਰਜ਼ੀ ਆਵੇ ਜੀ ਸਦਕੇ ਯਾਰ, ਕੰਮ ਕਰੇ, ਪੰਜਾਬ ਚ ਆਵੇ, ਸਾਨੂੰ ਕੋਈ ਦੁੱਖ ਤਕਲੀਫ ਨਹੀਂ। ਸਾਡੇ ਬੰਦੇ ਵੀ ਬਾਹਰਲੇ ਸੂਬਿਆਂ 'ਚ, ਬਾਹਰਲੇ ਦੇਸ਼ਾਂ 'ਚ ਕੰਮ ਕਰਨ ਜਾਂਦੇ ਆ, ਪਰ ਇੱਥੇ ਜੇ ਉੱਤਰਾਖੰਡ ਦੇ ਕਾਨੂੰਨ ਬਣੇ ਹੋਏ ਆ, ਹਿਮਾਚਲ ਦੇ ਕਾਨੂੰਨ ਬਣੇ ਹੋਏ ਆ, ਰਾਜਸਥਾਨ ਦਾ ਕਾਨੂੰਨ ਬਣਿਆ ਹੋਇਆ ਵੀ ਭਾਈ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ, ਬਾਹਰਲਾ ਬੰਦਾ ਨੌਕਰੀ ਨਹੀਂ ਲੈ ਸਕਦਾ, ਪੰਜਾਬ ਕਿਉਂ ਸ਼ਾਮਲਾਟ ਬਣਾਇਆ ਬਾਈ? ਜਲੰਧਰ ਡਿਵੀਜ਼ਨ ਦੇ ਵਿੱਚ 230 ਬੰਦੇ ਸਹਾਇਕ ਲਾਈਨਮੈਨ ਰੱਖਿਆ, ਧਿਆਨ ਨਾਲ ਸੁਣ ਲਿਓ ਖਬਰ। 230 ਬੰਦੇ ਸਹਾਇਕ ਲਾਈਨਮੈਨ ਜਲੰਧਰ ਡਿਵੀਜ਼ਨ ਚ ਕੱਲੀ ਚ, 180 ਬੰਦੇ ਕੱਲੇ ਹਰਿਆਣੇ ਤੋਂ ਆ, 180 ਬੰਦੇ। ਸਾਡੇ ਵਾਲੇ ਕਿੰਨੇ ਆ? 50। ਕੱਢਿਓ ਰੇਸ਼ੋ ਕਿੱਥੇ ਗਈ? ਤੇ ਅਸੀਂ ਜਾ ਕੇ ਸਿਮ ਨਹੀਂ ਲੈ ਸਕਦੇ, ਸਿਮ ਮੋਬਾਈਲ ਵਾਲਾ ਹਿਮਾਚਲ ਚ। ਨੌਕਰੀਆਂ ਜ਼ਮੀਨਾਂ ਦੂਰ ਦੀ ਗੱਲ ਆ ਯਾਰ। ਪਰ ਆਪਾਂ ਕਿਹੜਾ ਲੈਣੀਆਂ ਨੌਕਰੀਆਂ, ਆਪਾਂ ਨੂੰ ਕੀ ਆ, ਆਪਾਂ ਜ਼ਮੀਨਾਂ ਜਮੂਨਾਂ ਵੇਚ ਕੇ ਬਾਹਰ ਜਾਣਾ ਜਾਂ ਕੁੜੀ ਭਾਲਾਂਗੇ ਆਈਲੈਟਸ ਵਾਲੀ, ਆਪਾਂ ਤਾਂ ਬਾਹਰ ਦੀ ਤਿਆਰੀ ਹੈ ਆਪਣੀ ਤਾਂ, ਆਪਾਂ ਨੌਕਰੀਆਂ ਤੋਂ ਕੀ ਲੈਣਾ।
ਬੋਲੀ ਤੁਹਾਡੀ ਸਕੂਲਾਂ 'ਚ ਮਾਰੀ ਜਾ ਰਹੀ ਹੈ। ਕਈ ਸਾਲ ਹੋ ਗਏ ਲੜਦਿਆਂ ਨੂੰ, 15-16 ਲੜਦਾ ਆ ਰਿਹਾ ਮੈਂ, ਪਰਚੇ ਵੀ ਹੋਏ, ਜੇਲ੍ਹਾਂ ਵੀ ਜਾਣਾ ਪਿਆ। ਅੱਜ ਵੀ ਸਕੂਲਾਂ 'ਚ ਜਾ ਕੇ ਲੜਦੇ ਆ। ਦੱਸੋ ਕਿ ਜਰਗ ਪਿੰਡ ਦੇ ਵਿੱਚੋਂ ਹੱਥ ਖੜਾ ਕਰੋ ਵੀ ਮੈਂ ਆਪਣੇ ਜਵਾਕ ਮਗਰ ਸਕੂਲ 'ਚ ਜਾਂਦਾ। ਮੈਂ ਪਤਾ ਕਰਦਾ ਮਹੀਨੇ ਬਾਅਦ, 20 ਦਿਨਾਂ ਬਾਅਦ, 6 ਮਹੀਨਾ, 4 ਮਹੀਨਿਆਂ ਬਾਅਦ ਵੀ ਮੇਰੇ ਜਵਾਕ ਨੂੰ, ਮੇਰਾ ਪੋਤਾ, ਮੇਰੀ ਪੋਤੀ ਹੈ, ਭਤੀਜਾ, ਭਤੀਜੀ ਹੈ, ਮੁੰਡਾ, ਕੁੜੀ ਹੈ, ਕਿਹੜੀ ਪੰਜਾਬੀ ਪੜ੍ਹਾਉਂਦੇ ਹੋ, ਕਿਹੜਾ ਇਤਿਹਾਸ ਪੜ੍ਹਾਉਂਦੇ ਹੋ, ਕਿਹੜੇ ਸਾਹਿਤ ਨਾਲ ਜੋੜਦੇ ਹੋ, ਦੱਸੋ ਬਾਈ। ਵਾਹ, ਤੁਹਾਡੇ ਜਰਗ ਵਾਲਿਓ ਕਿੱਥੇ ਜਾਂਦੇ ਹੋ ਫਿਰ? ਅੰਗਰੇਜ਼ੀ ਕੋਈ ਮਾੜੀ ਨਹੀਂ, ਹਿੰਦੀ ਕੋਈ ਮਾੜੀ ਨਹੀਂ, ਬੋਲੀ ਕੋਈ ਮਾੜੀ ਨਹੀਂ, ਅਰਬੀ, ਫਰੈਂਚ, ਫਾਰਸੀ ਜਿਹੜੀ ਮਰਜ਼ੀ ਪੜ੍ਹ ਲਓ, ਬੋਲੀਆਂ ਨਹੀਂ ਮਾੜੀਆਂ ਹੁੰਦੀਆਂ। ਗੱਲ ਆ ਤੁਹਾਡੀ ਜਦੋਂ ਮਾਂ ਮਰ ਗਈ, ਤੁਹਾਡੀ ਬੋਲੀ ਆਪਣੀ ਮਰ ਗਈ, ਫਿਰ ਤੁਹਾਡੇ ਪੱਲੇ ਕੀ ਆ? ਉਹ ਮੈਂ ਕਹਿੰਦਾ ਹੁੰਦਾ ਵੀ ਇੱਕ ਕਹਾਵਤ ਆ ਬਹੁਤ ਪੁਰਾਣੀ, ਕਹਿੰਦੇ ਜੇ ਤੁਹਾਡੀ ਕੋਈ ਇੱਕ ਸਾਲ ਦੀ ਯੋਜਨਾ ਤਾਂ ਫਸਲ ਬੀਜੋ, ਸਾਲ ਨੂੰ ਵੱਢ ਕੇ ਫਲ ਲੈ ਲਓਗੇ। ਜੇ 10-20 ਸਾਲ ਦੀ ਯੋਜਨਾ, ਰੁੱਖ ਲਾ ਲਓ। ਜੇ 100 ਸਾਲ ਦੀ, 500 ਸਾਲ ਦੀ ਯੋਜਨਾ, ਸਕੀਮ ਹੈ ਕੋਈ, ਤਾਂ ਫਿਰ ਨਸਲਾਂ ਤਿਆਰ ਕਰੋ। ਜਿਹੜੇ ਸਕੂਲਾਂ ਦੇ ਵਿੱਚ ਸਾਡੀਆਂ ਨਸਲਾਂ ਤਿਆਰ ਹੁੰਦੀਆਂ, ਉੱਥੇ ਕੋਈ ਗੇੜਾ ਨਹੀਂ ਮਾਰਦਾ। ਉਹ ਕੱਚੀਆਂ ਨਸਲਾਂ, ਉਹ ਪੱਕੀਆਂ, ਉਹ ਕਿਹੋ ਜਿਹੀਆਂ ਤਿਆਰ ਹੁੰਦੀਆਂ, ਕੋਈ ਲੈਣਾ ਦੇਣਾ ਨਹੀਂ ਸਾਨੂੰ। ਲੀਡਰ ਕੋਈ ਰੈਲੀ ਰੱਖ ਲੈਣ, ਕੋਈ ਊਂ ਸੱਦਾ ਆ ਜੇ, ਭਰ ਭਰ ਟਰਾਲੀਆਂ, ਭਰ ਭਰ ਗੱਡੀਆਂ, ਭਰ ਭਰ ਟਰੱਕ, ਬੱਸਾਂ ਤੁਰੇ ਜਾਂਦੇ ਹੁੰਦੇ ਆ। ਸੋ ਬਾਈ ਬੇਨਤੀਆਂ ਇਹੀ ਆ, ਆ ਪਾਣੀ ਵਾਲਾ ਮਸਲਾ ਤੁਹਾਡੇ ਪਿੰਡ ਦਾ ਉੱਠਿਆ ਸੀਗਾ, ਜਦੋਂ ਗੱਲਬਾਤ ਸਾਹਮਣੇ ਆਈ ਹੈ ਤਾਂ ਤੁਹਾਡੇ ਪਿੰਡ 'ਚ ਆਏ ਆ। ਅਸੀਂ ਹਰ ਪੱਖ ਤੋਂ ਤੁਹਾਡੇ ਨਾਲ ਖੜਨ ਨੂੰ ਤਿਆਰ ਆ। ਤੁਸੀਂ ਜਿਹੜੀ ਵੀ ਲੜਾਈ ਵਿੱਢੋਗੇ, ਅਸੀਂ ਤਿਆਰ ਆ। ਟੋਬੇ ਦਾ ਮਸਲਾ ਦੱਸਿਆ ਵੀ ਟੋਬਾ ਡੂੰਘਾ ਹੋ ਗਿਆ, ਟੋਬੇ ਨਾਲ ਇਹ ਸ਼ਾਇਦ ਪਾਣੀ ਕਹਿੰਦੇ ਪਿੰਡ ਦਾ ਖਰਾਬ ਹੋ ਗਿਆ। ਜਿਹਦੇ ਪੱਟ ਰਹੇ ਟੋਬਾ, ਉਹਦੇ ਪਿੰਡ ਕਿਤੇ ਸੁੱਤਾ ਪਿਆ ਸੀ? ਉਹਦੇ ਕਹਿ ਜਾਂਦੇ ਜਾ ਕੇ ਭਾਈ ਵੀ ਇਹਨੂੰ ਭਾਈ ਬੜਾ ਡੂੰਘਾ ਨਾ ਪੱਟੋ, ਬਰੇਤੀ ਦੇ ਨਾਲ ਜਾਓ। ਆ ਨਾਲ ਤੁਹਾਡੇ ਅਸੀਂ ਪਿੰਡ ਗਏ ਸੀਗੇ, ਕੀ ਪਿੰਡ ਸੀ ਬਾਈ ਉਹ, ਜਿੱਥੇ ਹੰਸਲਾ ਨਦੀ ਜਾਂਦੀ ਸੀਗੀ ਪਹਿਲਾਂ?
ਫਤਿਹਪੁਰ ਤੇ ਫਤਿਹਪੁਰ।
ਫਤਿਹਪੁਰ ਪਿੰਡ ਆ ਇੱਥੇ ਅੰਬੇ ਮਾਜਰੇ ਨੇੜੇ ਨੇੜੇ ਹੈ ਨਾ, ਅੱਜ ਨੇੜੇ
ਅੰਬੇ ਮਾਜਰਾ।
ਫਤਿਹਪੁਰ ਤੇ ਅੰਬੇ ਮਾਜਰਾ।
ਹੀ ਆ ਪਿੰਡ ਉਹ,
5 5 7, ਨਹੀਂ ਨਹੀਂ, 7-8 ਕਿਲੋਮੀਟਰ ਬਸ।
25-30 ਕਿੰਨਾ ਕੁ ਹੁੰਦਾ ਉਹ ਸਾਰਾ। ਜਿੰਨੀਆਂ ਉੱਥੇ ਸੈਂਕੜੇ ਫੈਕਟਰੀਆਂ ਲੱਗੀਆਂ, ਉਹ ਸਾਰਾ ਉਹ ਥੱਲੇ ਪਾਣੀ ਪਾਈ ਜਾਂਦੇ ਆ। ਉਹਦਾ ਵੀ ਅਸਰ ਹੋਇਆ, ਉਹਦੇ ਕਰਕੇ ਵੀ ਇਹ ਪਾਣੀ ਤੁਹਾਡਾ ਪੱਤਨ ਸਾਰੇ ਖਰਾਬ ਹੋ ਗਏ। ਪੱਤਨ ਤਾਂ ਇੱਕੋ ਹੀ ਹੈ ਥੱਲੇ।
ਕੋਈ ਗੱਲ ਨਹੀਂ ਬਾਈ, ਅਸੀਂ ਤੁਹਾਡੇ ਨਾਲ ਆ, ਜਿਹੜਾ ਵੀ ਲੜਾਈ ਤੁਸੀਂ ਲੜੋਗੇ। ਜੇ ਤੁਸੀਂ ਦੱਸਿਆ ਬਾਈਆਂ ਨੇ ਕਿ ਅਸੀਂ ਪ੍ਰਸ਼ਾਸਨ ਤੱਕ ਗਏ, ਪਹੁੰਚ ਕੀਤੀ, ਪਰ ਕੋਈ ਸੁਣਵਾਈ ਨਹੀਂ ਹੋਈ। ਸੁਣਵਾਈ ਐ ਨਹੀਂ ਹੋਣੀ ਬਾਈ ਜੇ ਪਾਟੇ ਰਹੋਗੇ। ਠੀਕ ਆ, ਤੁਹਾਡੀਆਂ ਪਾਰਟੀਆਂ ਤੁਹਾਨੂੰ ਮੁਬਾਰਕ ਆ, ਜਿੱਥੇ ਮਰਜ਼ੀ ਜੁੜੇ ਰਹੋ, ਜਿਹਨੂੰ ਮਰਜ਼ੀ ਵੋਟਾਂ ਪਾ ਦਿਓ, ਪਰ ਇਸ ਮਸਲੇ ਦੇ ਉੱਤੇ ਇਹ ਸਾਂਝਾ ਮਸਲਾ ਹੈ, ਪਿੰਡ ਨੂੰ ਬਚਾਉਣ ਦਾ ਮਸਲਾ ਹੈ। ਨਹੀਂ ਤੁਹਾਡੀਆਂ ਕੁੱਖਾਂ ਬੰਜਰ ਹੋ ਜਾਣੀਆਂ ਨੇ, ਸਾਡੀਆਂ ਬੱਚੀਆਂ ਬੀਬੀਆਂ ਦੀਆਂ, ਕੁੜੀਆਂ ਦੀਆਂ, ਸਾਡੀ ਧਰਤੀ ਨੇ ਬੰਜਰ ਹੋ ਜਾਣਾ, ਇਹ ਸੱਭਿਅਤਾ ਨੇ ਖਤਮ ਹੋ ਜਾਣਾ। ਇਹ ਯਾਦ ਰੱਖਿਓ, ਜੇ ਅੱਜ ਵੀ ਆਪਾਂ ਐਂ ਸੁੱਤੇ ਪਏ ਰਹੇ, ਨਾ ਜਾਗੇ ਤਾਂ। ਹੁਣ ਜਾਗਣ ਦਾ ਵੇਲਾ, ਲੜਨ ਦਾ ਵੇਲਾ, ਸੰਘਰਸ਼ ਕਰਨ ਦਾ ਵੇਲਾ। ਨਿਕਲੋ ਯਾਰ ਘਰਾਂ ਚੋਂ, ਬੋਲਿਆ ਕਰੋ, ਖੜਿਆ ਕਰੋ ਜਿੱਥੇ ਧੱਕਾ ਹੁੰਦਾ, ਜ਼ੁਲਮ।